ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ Prime Punjab TV ਤੇ ਮੈਂ ਹਾਂ ਪੁਸ਼ਪਿੰਦਰ ਸੈਣੀ। ਅਮਰੀਕਾ ਤੋਂ ਖਬਰ ਸਾਹਮਣੇ ਆ ਰਹੀ ਹੈ ਕਿ ਅਮਰੀਕਾ ਦੇ ਵਿੱਚ ਕਿਸੇ ਵੀ ਵੇਲੇ ਚਾਲੀ ਹਵਾਈ ਅੱਡੇ ਜਿਹੜੇ ਨੇ ਉਹ ਬੰਦ ਹੋ ਸਕਦੇ ਨੇ ਤੇ ਮੁਸਾਫਰ ਜਿਹੜੇ ਨੇ ਉਹ ਵੱਖ-ਵੱਖ ਸ਼ਹਿਰਾਂ ਦੇ ਵਿੱਚ ਫਸ ਸਕਦੇ ਨੇ, ਉਹਨਾਂ ਨੂੰ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਇਸ ਪੂਰੀ ਖਬਰ ਦੇ ਉੱਤੇ ਵਧੇਰੇ ਜਾਣਕਾਰੀ ਦੇਣ ਦੇ ਲਈ ਸਾਡੇ ਨਾਲ ਅਮਰੀਕੀ ਧਰਤੀ ਤੋਂ ਸੀਨੀਅਰ ਪੱਤਰਕਾਰ ਅਮਨਦੀਪ ਸਿੰਘ ਚੰਡ ਜੁੜੇ ਹੋਏ ਨੇ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਜੀ ਅਮਨਦੀਪ ਜੀ, ਸਤਿ ਸ਼੍ਰੀ ਅਕਾਲ। ਜਾਣਨਾ ਚਾਹਾਂਗੇ ਕਿ ਇਸ ਖਬਰ ਦੇ ਉੱਤੇ ਕੀ ਜਾਣਕਾਰੀ ਤੁਹਾਡੇ ਕੋਲ?
ਆ ਬਿਲਕੁਲ ਪੁਸ਼ਪਿੰਦਰ, ਜਿਸ ਤਰੀਕੇ ਨਾਲ ਤੁਸੀਂ ਭੂਮਿਕਾ ਦੇ ਵਿੱਚ ਦੱਸ ਰਹੇ ਹੋ ਕਿ ਅਮਰੀਕਾ ਦੇ ਚਾਲੀ ਹਵਾਈ ਅੱਡੇ ਜਿਹੜੇ ਨੇ ਉਹ ਬੰਦ ਹੋ ਸਕਦੇ ਨੇ, ਕਾਰਨ ਉਹਦਾ ਸਭ ਤੋਂ ਵੱਡਾ ਇਹੀ ਹੈ ਕਿ ਜਿਸ ਤਰੀਕੇ ਦੇ ਨਾਲ ਗਵਰਨਮੈਂਟ ਸ਼ਟਡਾਊਨ ਹੋਈ ਹੈ ਔਰ ਅਮਰੀਕਾ ਦੇ ਇਤਿਹਾਸ ਦੇ ਵਿੱਚ ਇੰਨੇ ਦਿਨ ਗਵਰਨਮੈਂਟ ਸ਼ਟਡਾਊਨ ਕਦੇ ਵੀ ਨਹੀਂ ਰਹੀ। ਇਹ ਇੱਕ ਹਿਸਟਰੀ ਬਣ ਚੁੱਕੀ ਹੈ ਜਿੰਨੇ ਦਿਨ ਹੋ ਗਏ ਨੇ ਅਮਰੀਕਾ ਦੀ ਗਵਰਨਮੈਂਟ ਨੂੰ ਸ਼ਟਡਾਊਨ ਹੋਇਆ ਹੋਇਆ ਨੂੰ। ਆ ਇਹਦਾ ਸਿੱਧਾ ਸਿੱਧਾ ਜਿਹੜਾ ਟਰੰਪ ਪ੍ਰਸ਼ਾਸਨ ਕਾਲ ਇਹ ਕਹਿ ਰਿਹਾ ਕਿ ਡੈਮੋਕ੍ਰੈਟਿਕ ਵਾਲੇ ਜਿਹੜੇ ਨੇ ਉਹ ਅਮਰੀਕਾ ਦੀ ਆਰਥਿਕਤਾ ਦੇ ਵਿੱਚ ਵਿਘਨ ਪਾ ਰਹੇ ਨੇ, ਜਿਸ ਕਰਕੇ ਜਿਹੜੀ ਇਹ ਸਾਰੀਆਂ ਜਿਹੜੀਆਂ ਸ਼ਟਡਾਊਨ ਦੀਆਂ ਗਤੀਵਿਧੀਆਂ ਨੇ ਚੱਲ ਰਹੀਆਂ ਹੈਗੀਆਂ ਨੇ। ਔਰ ਇਸ ਖਬਰ ਦੇ ਵੱਲ ਧਿਆਨ ਆਪਣੇ ਦਰਸ਼ਕਾਂ ਦਾ ਖਿੱਚੀਏ ਤਾਂ ਬਿਲਕੁਲ ਅਮਰੀਕਾ ਦੇ ਚਾਲੀ ਹਵਾਈ ਅੱਡੇ ਕਿਸੇ ਵੀ ਵੇਲੇ ਜਿਹੜੇ ਆ ਉਹ ਬੰਦ ਹੋ ਸਕਦੇ ਨੇ, ਯਾਨੀ ਕਿ ਹਜ਼ਾਰਾਂ ਮੁਸਾਫਰਾਂ ਦੇ ਵੱਖ-ਵੱਖ ਸ਼ਹਿਰਾਂ ਵਿੱਚ ਫਸਣ ਦਾ ਜਿਹੜਾ ਖਦਸ਼ਾ ਹੈ ਉਹ ਜ਼ਾਹਰ ਕੀਤਾ ਜਾ ਰਿਹਾ ਹੈ। ਆ ਦਰਅਸਲ ਫੈਡਰਲ ਐਵੀਏਸ਼ਨ ਐਡਮਿਨਿਸਟ੍ਰੇਸ਼ਨ ਦੇ ਪ੍ਰਸ਼ਾਸਕ ਬ੍ਰਾਇਨ ਬੈਡਫੋਰਡ ਨੇ ਕਿਹਾ ਕਿ ਹਾਲਾਤ ਦੇ ਮੱਦੇਨਜ਼ਰ ਹਵਾਈ ਜਿਹੜੀਆਂ ਸੇਵਾਵਾਂ ਹੈਗੀਆਂ ਦਸ ਫੀਸਦੀ ਕਟੌਤੀ ਕਰਨ ਦਾ ਫੈਸਲਾ ਲਿਆ ਗਿਆ ਹੈ। ਉਧਰ ਟਰਾਂਸਪੋਰਟ ਮੰਤਰੀ ਸ਼ੈਨ ਡਫੀ ਨੇ ਕਿਹਾ ਕਿ ਏਅਰ ਟ੍ਰੈਫਿਕ ਕੰਟਰੋਲਾਂ ਉੱਤੇ ਦਬਾਅ ਘਟਾਉਣ ਵਾਸਤੇ ਇਹ ਕਦਮ ਲਾਜ਼ਮੀ ਹੋ ਗਿਆ ਹੈ, ਕਿਉਂਕਿ ਸ਼ਟਡਾਊਨ ਖਤਮ ਹੋਣ ਦਾ ਨਾਂ ਨਹੀਂ ਲੈ ਰਿਹਾ। ਜ਼ਾਹਰ ਜਿਹੀ ਗੱਲ ਹੈ ਕਿ ਜੇਕਰ ਇੰਨੇ ਦਿਨ ਗਵਰਨਮੈਂਟ ਸ਼ਟਡਾਊਨ ਰਹੂਗੀ, ਫਿਰ ਜਿਹੜੇ ਭੱਤੇ ਨੇ, ਜਿਹੜੇ ਜਿਹੜੀ ਜਿੰਨੇ ਵੀ ਡਾਲਰ ਦੇਣੇ ਹੁੰਦੇ ਆ ਉਹ ਕਿੱਥੋਂ ਆਉਣਗੇ? ਤੇ ਇਸ ਕਰਕੇ ਇਹ ਜਿਹੜੇ ਚਾਲੀ ਹਵਾਈ ਅੱਡੇ ਨੇ, ਕਿਹਾ ਜਾ ਰਿਹਾ ਕਿ ਇਹ ਕਿਸੇ ਵੀ ਵੇਲੇ ਬੰਦ ਹੋ ਸਕਦੇ ਨੇ। ਪ੍ਰਭਾਵਿਤ ਹਵਾਈ ਅੱਡੇ ਜਿਹੜੇ ਨੇ ਇਹਨਾਂ ਦੇ ਵਿੱਚ ਵੱਖ-ਵੱਖ ਸ਼ਹਿਰਾਂ ਦੇ ਜਿਹੜੇ ਨਾਮ ਨੇ ਉਹ ਨਿਊਯਾਰਕ ਸਮੇਤ ਬਹੁਤ ਵੱਡੇ ਜਿਹੜੇ ਹੈਗੇ ਨੇ ਹਵਾਈ ਅੱਡੇ ਉਹ ਸ਼ਾਮਲ ਨੇ। ਔਰ ਇੱਥੇ ਦੱਸਣਾ ਬਣਦਾ ਹੈ ਕਿ ਸ਼ਟਡਾਊਨ ਕਰਕੇ ਚਾਰ ਕਰੋੜ ਜਿਹੜੇ ਲੋੜਵੰਦ ਅਮਰੀਕੀ ਵਾਸੀਆਂ ਨੂੰ ਗਰੋਸਰੀ ਦੀ ਸਪਲਾਈ ਜਿਹੜੀ ਹੈ ਉਹਨਾਂ ਦੀ ਰੁਕ ਗਈ ਹੈ। ਖੇਤੀ ਵਿਭਾਗ ਨੂੰ ਇਹ ਯੋਜਨਾ ਜਾਰੀ ਰੱਖਣ ਲਈ ਨੌਂ ਪੁਆਇੰਟ ਦੋ ਅਰਬ ਡਾਲਰ ਦੀ ਜ਼ਰੂਰਤ ਹੈ। ਦੂਜੇ ਪਾਸੇ ਛੇ ਪੁਆਇੰਟ ਸੱਤ ਲੱਖ ਸਰਕਾਰੀ ਮੁਲਾਜ਼ਮ ਛੁੱਟੀ ਤੇ ਭੇਜੇ ਜਾ ਚੁੱਕੇ ਨੇ ਅਤੇ ਸੱਤ ਪੁਆਇੰਟ ਤਿੰਨ ਲੱਖ ਮੁਲਾਜ਼ਮ ਬਗੈਰ ਤਨਖਾਹ ਤੋਂ ਕੰਮ ਕਰ ਰਹੇ ਹਨ, ਜਿਨ੍ਹਾਂ ਵਿੱਚ ਹਜ਼ਾਰਾਂ ਏਅਰ ਟ੍ਰੈਫਿਕ ਕੰਟਰੋਲਰ ਵੀ ਸ਼ਾਮਲ ਹਨ, ਜਿਸ ਦਾ ਸਿੱਧਾ ਸਿੱਧਾ ਕਾਰਨ ਇਹ ਹੈ ਕਿ ਇਹ ਜਿਹੜੇ ਚਾਲੀ ਹਵਾਈ ਅੱਡੇ ਦੱਸਿਆ ਜਾ ਰਿਹਾ ਹੈ ਉਹ ਪ੍ਰਭਾਵਿਤ ਹੋਣਗੇ। ਦੱਸਿਆ ਇਹ ਵੀ ਜਾ ਰਿਹਾ ਕਿ ਰਾਸ਼ਟਰਪਤੀ ਡੋਨਲਡ ਟਰੰਪ ਹੈਲਥ ਕੇਅਰ ਪ੍ਰੋਗਰਾਮ ਦੀ ਸਬਸਿਡੀ ਵਧਾਉਣ ਨੂੰ ਤਿਆਰ ਨਹੀਂ, ਜਿਸ ਕਰਕੇ ਸੈਨੇਟ ਵਿੱਚ ਖਰਚਾ ਬਿੱਲ ਪਾਸ ਕਰਵਾਉਣਾ ਔਖਾ ਹੋ ਗਿਆ ਹੈ। ਬਿੱਲ ਉੱਤੇ ਚੌਦਾਂ ਵਾਰ VOTING ਹੋ ਚੁੱਕੀ ਹੈ, ਪਰ ਬਹੁਮਤ ਵਾਸਤੇ ਲੋੜੀਂਦੀਆਂ ਸੱਠ ਵੋਟਾਂ ਹਾਸਲ ਨਹੀਂ ਹੋ ਸਕੀਆਂ। ਟਰੰਪ ਸਰਕਾਰ ਦੀਆਂ ਮੁਸ਼ਕਲਾਂ ਇੱਥੇ ਖਤਮ ਨਹੀਂ ਹੁੰਦੀਆਂ। ਫੂਡ ਸਪਲਾਈ ਪ੍ਰੋਗਰਾਮ ਬੰਦ ਹੋਣ ਮਗਰੋਂ ਨਿਊਯਾਰਕ, ਕੈਲੀਫੋਰਨੀਆ ਅਤੇ ਕਈ ਹੋਰ ਜਿਹੜੇ ਰਾਜ ਨੇ, ਜਿਨ੍ਹਾਂ ਦੇ ਵਿੱਚ ਪੱਚੀ ਰਾਜ ਨੇ, ਟਰੰਪ ਸਰਕਾਰ ਵਿਰੁੱਧ ਮੁਕੱਦਮਾ ਵੀ ਜਿਹੜਾ ਦਾਇਰ ਹੈ ਉਹ ਕਰ ਦਿੱਤਾ ਹੈਗਾ। ਉਹ ਤੇ ਰਾਜ ਸਰਕਾਰਾਂ ਦਾ ਕਹਿਣਾ ਹੈ ਕਿ ਲੱਖਾਂ ਲੋਕਾਂ ਦੀ ਫੂਡ ਸਪਲਾਈ ਰੋਕਣੀ ਸਰਾਸਰ ਗੈਰ ਕਾਨੂੰਨੀ ਹੈ। ਇੱਥੇ ਬਹੁਤ ਸਾਰੇ ਪੁਸ਼ਪਿੰਦਰ ਲੋਕ ਜਿਹੜੇ ਨੇ, ਜਿਹੜੇ ਈ ਬੀ ਟੀ ਦੇ ਚੱਲਦੇ ਹੈਗੇ ਨੇ, ਉਹਨਾਂ ਦੀਆਂ ਸਮੱਸਿਆਵਾਂ ਦੇ ਵਿੱਚ ਲਗਾਤਾਰ ਵਾਧਾ ਹੁੰਦਾ ਜਾ ਰਿਹਾ, ਕਿਉਂਕਿ ਹਰ ਮਹੀਨੇ ਜਿਹੜੀ ਅਮਰੀਕਾ ਦੀ ਗਵਰਨਮੈਂਟ ਹੈ ਉਹ ਇੱਕ ਤੈਅਸ਼ੁਦਾ ਜਿਹੜੀ ਰਾਸ਼ੀ ਹੈ ਉਹਨਾਂ ਦੇ ਅਕਾਊਂਟ ਦੇ ਵਿੱਚ ਪਾਉਂਦੀ ਹੈ, ਜਿਹਦੇ ਨਾਲ ਈ ਬੀ ਟੀ ਧਾਰਕ ਜਿਹੜੇ ਲੋਕ ਹੈਗੇ ਨੇ ਉਹ ਆਪਣਾ ਗਰੋਸਰੀ ਜਾਂ ਫਿਰ ਹੋਰ ਜਿਹੜੀਆਂ ਸਮਾਨ ਨੇ ਉਹ ਲੈਂਦੇ ਹੈਗੇ ਨੇ। ਉਹ ਸਾਰੇ ਇਸ ਸ਼ਟਡਾਊਨ ਕਰਕੇ ਉਹ ਵੀ ਪ੍ਰਭਾਵਿਤ ਹੋਏ ਨੇ। ਔਰ ਦੂਜੇ ਪਾਸੇ ਆਪਾਂ ਸਾਰੇ ਜਾਣਦੇ ਹਾਂ ਕਿ ਅਮਰੀਕਾ ਦੀ ਸਿਆਸਤ ਕਿਸ ਤਰੀਕੇ ਨਾਲ ਚੱਲ ਰਹੀ ਹੈਗੀ ਹੈ। ਵੱਡੇ ਪੱਧਰ ਤੇ ਜਦੋਂ ਹੁਣ ਇਲੈਕਸ਼ਨ ਹੋਈ ਆ ਨਿਊਯਾਰਕ ਦੇ ਵਿੱਚ, ਜਿੱਥੇ ਮੇਅਰ ਬਣੇ ਨੇ ਜ਼ੋਹਰਾਨ ਮਮਦਾਨੀ, ਤੇ ਉੱਥੇ ਵੀ ਵੱਡੀ ਪੱਧਰ ਤੇ ਜਿੱਦਾਂ ਟਰੰਪ ਸਾਹਿਬ ਦਾ ਬਿਆਨ ਆਇਆ ਕਿ ਜੇਕਰ ਜਿਹੜੇ ਡੈਮੋਕ੍ਰੈਟਿਕ ਜਿੱਤੀ ਤਾਂ ਫਿਰ ਹਾਲਾਤ ਅਮਰੀਕਾ ਦੇ ਬੱਤਰ ਹੋ ਜਾਣਗੇ ਜਾਂ ਉਹ ਫੰਡ ਰਿਲੀਜ਼ ਨਹੀਂ ਕਰਨਗੇ, ਤਾਂ ਸਿਆਸਤ ਦੇਖਣ ਨੂੰ ਮਿਲ ਰਹੀ ਹੈ। ਪਰ ਟਰੰਪ ਸਰਕਾਰ ਲਈ ਸਭ ਤੋਂ ਵੱਡੀ ਮੁਸੀਬਤ ਇਹ ਬਣੀ ਹੋਈ ਹੈ, ਲਗਾਤਾਰ ਕਈ ਦਿਨ ਹੋ ਗਏ ਨੇ ਗਵਰਨਮੈਂਟ ਸ਼ਟਡਾਊਨ ਹੈ, ਲੋਕ ਵਿਰੋਧ ਕਰ ਰਹੇ ਨੇ, ਲੋਕ ਲਗਾਤਾਰ ਇਹ ਕਹਿ ਰਹੇ ਨੇ ਕਿ ਟਰੰਪ ਸਰਕਾਰ ਨੂੰ ਨਹੀਂ ਸੀ ਹੋਣਾ ਚਾਹੀਦਾ ਜਿਸ ਤਰੀਕੇ ਦੇ ਹਾਲਾਤ ਬਣਦੇ ਜਾ ਰਹੇ ਨੇ, ਤੇ ਸਰਾਸਰ ਜਿਹੜੀ ਹੈ ਚਿੰਤਾ ਦਾ ਵਿਸ਼ਾ ਬਣਦਾ ਜਾ ਰਿਹਾ। ਔਰ ਜੇਕਰ ਇਹ ਚਾਲੀ ਹਵਾਈ ਅੱਡੇ ਇਨ ਫਿਊਚਰ ਦੇ ਵਿੱਚ ਜੋ ਆਪਾਂ ਖਬਰ ਤੇ ਝਾਤ ਪਵਾਈਏ ਦਰਸ਼ਕਾਂ ਦੇ ਨਾਲ, ਜੇ ਬੰਦ ਹੁੰਦੇ ਨੇ ਤਾਂ ਬਹੁਤ ਵੱਡੀ ਮੁਸੀਬਤ ਡੋਨਲਡ ਟਰੰਪ ਦੀ ਸਰਕਾਰ ਦੇ ਲਈ ਬਣਨ ਵਾਲੀ ਹੈਗੀ ਜੀ।
ਜੀ ਬਿਲਕੁਲ। ਕੀ ਲੱਗਦਾ ਹੈ ਕਦੋਂ ਇਸ ਸ਼ਟਡਾਊਨ ਤੋਂ ਨਿਜਾਤ ਮਿਲੇਗੀ, ਕਦੋਂ ਹਾਲਾਤ ਸੁਧਰਨ ਦੀ ਉਮੀਦ ਜਤਾਈ ਜਾ ਸਕਦੀ ਹੈ?
ਦੇਖੋ, ਜਦ ਤੱਕ ਕਿਉਂਕਿ ਜਿਸ ਤਰੀਕੇ ਨਾਲ ਬਿੱਲ ਲਿਆਂਦਾ ਗਿਆ ਸੀਗਾ ਉਸ ਤੇ ਸਹਿਮਤੀ ਨਹੀਂ ਬਣ ਪਾ ਰਹੀ ਹੈ, ਇਹ ਸਾਰੇ ਹਾਲਾਤ ਬਣੇ ਨੇ। ਦੂਜੇ ਪਾਸੇ ਸਿਆਸਤ ਹੈ, ਇਮੀਗ੍ਰੈਂਟ ਦੇ ਉੱਪਰ ਟਰੰਪ ਸਾਹਿਬ ਸਖਤ ਹੈਗੇ ਨੇ, ਰਿਪਬਲਿਕਨ ਪਾਰਟੀ ਦੇ ਜਿੰਨੇ ਵੀ ਇਹਨਾਂ ਦੇ ਨੁਮਾਇੰਦੇ ਹੈਗੇ ਨੇ ਲਗਾਤਾਰ ਡੈਮੋਕ੍ਰੈਟਿਕ ਪਾਰਟੀਆਂ ਨੂੰ ਨਿਸ਼ਾਨੇ ਤੇ ਲੈ ਰਹੇ ਹੈਗੇ ਨੇ, ਤੇ ਇਹ ਸਾਰੀਆਂ ਜਿਹੜੀਆਂ ਚੀਜ਼ਾਂ ਨਾ ਇਹਦਾ ਕਰਕੇ ਹੋਰ ਕਿੰਨੇ ਦਿਨ ਸ਼ਟਡਾਊਨ ਰਹੇਗਾ ਇਹ ਤਾਂ ਨਹੀਂ ਕਿਹਾ ਜਾ ਸਕਦਾ, ਪਰ ਜੇਕਰ ਇਹ ਇਹ ਜਿਹੜਾ ਸ਼ਟਡਾਊਨ ਖਤਮ ਨਾ ਹੋਇਆ ਤਾਂ ਅਮਰੀਕਾ ਵਾਸੀਆਂ ਦੀਆਂ ਮੁਸੀਬਤਾਂ, ਡੋਨਲਡ ਟਰੰਪ ਸਰਕਾਰ ਦੀਆਂ ਮੁਸੀਬਤਾਂ, ਇਹ ਇਹਦੇ ਵਿੱਚ ਇਜ਼ਾਫਾ ਜ਼ਰੂਰ ਹੋ ਸਕਦਾ ਹੈ। ਔਰ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀ ਇਲੈਕਸ਼ਨ ਹੋਣੀ ਹੈ ਨਾ, ਇਸ ਤੇ ਸਿੱਧਾ ਸਿੱਧਾ ਪ੍ਰਭਾਵ ਜਿਹੜਾ ਉਹ ਦੇਖਣ ਨੂੰ ਮਿਲੇਗਾ। ਜਿੱਦਾਂ ਆਪਾਂ ਗੱਲ ਕੀਤੀ ਨਾ ਈ ਬੀ ਟੀ ਦੀ, ਈ ਬੀ ਟੀ ਇੱਕ ਬਹੁਤ ਵੱਡਾ ਜਰੀਆ ਹੈਗਾ, ਜਿਹੜੇ ਲੋਕ ਆਮਦਨ ਜਿਨ੍ਹਾਂ ਦੀ ਘੱਟ ਹੈਗੀ ਹੈ, ਜਿਹੜੀ ਗਵਰਨਮੈਂਟ ਉਹਨਾਂ ਨੂੰ ਸਹੂਲਤਾਂ ਦਿੰਦੀ ਹੈ, ਹਰ ਮਹੀਨੇ ਰਾਸ਼ੀ ਪਾਉਂਦੀ ਹੈ, ਜੇਕਰ ਉਹੀ ਲੋਕ, ਉਹ ਕੌਣ ਲੋਕ ਨੇ? ਉਹ ਇੱਥੋਂ ਦੇ ਵਾਸੀ ਨੇ। ਜੇਕਰ ਇੱਥੋਂ ਦੇ ਵਾਸੀ ਵੱਡੀ ਪੱਧਰ ਤੇ ਟਰੰਪ ਸਰਕਾਰ ਦਾ ਵਿਰੋਧ ਕਰਨਗੇ ਤਾਂ ਮੁਸੀਬਤਾਂ ਜਿਹੜੀਆਂ ਜ਼ਾਹਰ ਦੀ ਗੱਲ ਹੈ ਕਿ ਵਧਣਗੀਆਂ। ਆ ਇੱਥੇ ਜ਼ਿਕਰਯੋਗ ਪੁਸ਼ਪਿੰਦਰ ਕਰਨਾ ਬਣਦਾ ਹੈ ਕਿ ਟਰੰਪ ਸਾਹਿਬ ਜਦੋਂ ਸੱਤਾ ਦੇ ਵਿੱਚ ਨਹੀਂ ਸੀ ਆਏ, ਜਦੋਂ ਇਹਨਾਂ ਦਾ ਏਜੰਡਾ ਸੀ ਨਾ ਮੈਂ ਅਮਰੀਕਾ ਦੇ ਹਾਲਾਤ ਸੁਧਾਰਨੇ ਹੈਗੇ ਨੇ, ਇੱਥੇ ਲਗਾਤਾਰ ਟਰੱਕਿੰਗ ਇੰਡਸਟਰੀ ਜਿਹੜੀ ਹੈ, ਆਪਾਂ ਦੇਖ ਰਹੇ ਸੀਗੇ ਪਿਛਲੇ ਕਾਰਜਕਾਲ ਦੇ ਵਿੱਚ ਹੇਠਾਂ ਵੱਲ ਨੂੰ ਗਈ ਸੀ, ਕੰਮਕਾਰ ਬਹੁਤੇ ਚੱਲੇ ਨਹੀਂ, ਲੋਡਾਂ ਦੇ ਪ੍ਰਾਈਸ ਚੱਲੇ ਨਹੀਂ।
ਜੀ
ਬਹੁਤ ਵੱਡੀ ਪੱਧਰ ਤੇ ਪੰਜਾਬੀ ਸਾਡੇ ਸੀਗੇ ਜਿਨ੍ਹਾਂ ਨੇ ਟਰੰਪ ਸਾਹਿਬ ਨੂੰ ਵੋਟਾਂ ਪਾਈਆਂ ਕਿ ਸ਼ਾਇਦ ਹਾਲਾਤ ਠੀਕ ਹੋ ਜਾਣਗੇ, ਪਰ ਹੁਣ ਇਮੀਗ੍ਰੈਂਟ ਦੇ ਉੱਪਰ ਵੀ ਸਖਤੀ ਹੈ, ਇੱਥੋਂ ਤੱਕ ਕਿ ਸਿਟੀਜ਼ਨ ਲੋਕ ਵੀ ਡਰਾ ਕੇ ਰੱਖੇ ਹੋਏ ਨੇ, ਉਹ ਵੀ ਕੋਈ ਟਰੈਵਲ ਨਹੀਂ ਕਰ ਰਿਹਾ, ਕੋਈ ਆਪਣੇ ਦੇਸ਼ ਨਹੀਂ ਜਾ ਰਿਹਾ। ਤੇ ਦੂਜੇ ਪਾਸੇ ਹੁਣ ਸਭ ਤੋਂ ਵੱਡੀ ਮੁਸੀਬਤ ਇਹ ਇਹਨਾਂ ਦੇ ਲਈ ਬਣ ਗਈ ਹੋਈ ਹੈ ਕਿ ਇੱਥੋਂ ਦੇ ਜਿਹੜੇ ਵਸਨੀਕ ਲੋਕ ਨੇ, ਜਿਨ੍ਹਾਂ ਦੇ ਲਈ ਟਰੰਪ ਸਾਹਿਬ ਨੇ ਵਾਅਦਾ ਕੀਤਾ ਕਿ ਉਹਨਾਂ ਨੂੰ ਸੁਖਾਲੇ ਕਰਨਾ ਹੈ, ਉਹਨਾਂ ਦੇ ਲਈ ਨੌਕਰੀਆਂ ਪ੍ਰਦਾਨ ਕਰਨੀਆਂ ਨੇ, ਉਹਨਾਂ ਦੇ ਲਈ ਵੱਡੇ ਕੰਮ ਕਰਦੇ ਨੇ, ਪਰ ਉਹ ਚੀਜ਼ਾਂ ਤਾਂ ਨਹੀਂ ਹੋ ਪਾ ਰਹੀਆਂ। ਦਹਿਲ ਦਾ ਮਾਹੌਲ ਹੈ, ਬਹੁਤ ਲੋਕ ਇੱਧਰ ਦੇ ਇਹਨਾਂ ਦਾ ਵਿਰੋਧ ਕਰ ਰਹੇ ਨੇ। ਜੇਕਰ ਇਹਨਾਂ ਲੋਕ, ਆਪਾਂ ਪਿਛਲੇ ਦਿਨਾਂ ਦੇ ਵਿੱਚ ਦੇਖਿਆ ਨਾ, ਜਿਵੇਂ ਵੱਡਾ ਪ੍ਰੋਟੈਸਟ ਕੀਤਾ ਗਿਆ ਸੀਗਾ ਟਰੰਪ ਸਰਕਾਰ ਦੇ ਵਿਰੁੱਧ, ਤੇ ਜੇਕਰ ਇਹਨਾਂ ਚੀਜ਼ਾਂ ਦਾ ਹੱਲ ਸਮੇਂ ਰਹਿੰਦਿਆਂ ਨਾ ਹੋਇਆ ਤਾਂ ਹੋਰ ਵੱਡੇ ਪ੍ਰੋਟੈਸਟ ਜਿਹੜੇ ਨੇ ਅਮਰੀਕਾ ਦੇ ਵਿੱਚ ਦੇਖਣ ਨੂੰ ਮਿਲ ਸਕਦੇ ਨੇ। ਹਾਲਾਂਕਿ ਇਹਨਾਂ ਪ੍ਰੋਟੈਸਟਾਂ ਦੇ ਵਿੱਚ ਜਿਹੜੇ ਇਮੀਗ੍ਰੈਂਟ ਨੇ ਉਹ ਤਾਂ ਸ਼ਮੂਲੀਅਤ ਨਹੀਂ ਕਰ ਰਹੇ, ਇੱਥੋਂ ਦੇ ਲੋਕ ਹੀ ਜਿਹੜੇ ਨੇ ਉਹ ਪ੍ਰੋਟੈਸਟ ਕਰ ਰਹੇ ਨੇ। ਪਰ ਜੇਕਰ ਇਹ ਜਿਹੜੇ ਹੱਲ ਸਮੇਂ ਰਹਿੰਦਿਆਂ ਨਾ ਕੀਤੇ ਗਏ ਤਾਂ ਟਰੰਪ ਸਰਕਾਰ ਦੀਆਂ ਮੁਸੀਬਤਾਂ, ਅਮਰੀਕਾ ਵਾਸੀਆਂ ਦੀਆਂ ਮੁਸੀਬਤਾਂ, ਜਿਹੜੇ ਲੋਕ ਟਰੈਵਲ ਕਰਦੇ ਨੇ ਉਹਨਾਂ ਦੀਆਂ ਮੁਸੀਬਤਾਂ, ਔਰ ਨਾਲ ਦੀ ਨਾਲ ਟਰੈਵਲ ਜਿਹੜੀਆਂ ਵੱਡੀਆਂ ਏਅਰਲਾਈਨਸ ਨੇ ਉਹਨਾਂ ਦੀਆਂ ਮੁਸੀਬਤਾਂ ਦੇ ਵਿੱਚ ਇਜ਼ਾਫਾ ਜਿਹੜਾ ਉਹ ਦੇਖਣ ਨੂੰ ਮਿਲ ਸਕਦਾ।
ਜੀ, ਬਹੁਤ ਬਹੁਤ ਸ਼ੁਕਰੀਆ ਅਮਨਦੀਪ ਜੀ, ਇਸ ਖਬਰ ਦੇ ਉੱਤੇ ਸਾਡੇ ਨਾਲ ਜਾਣਕਾਰੀ ਸਾਂਝੀ ਕਰਨ ਦੇ ਲਈ।